ਅਸਲਾਮ ਅਲੈਕਮ, ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਅੰਮ੍ਰਿਤ ਵੇਲੇ ਦੀ ਮਹਿਮਾ ਬਿਆਨ ਕਰਨ ਡਏ ਹੈਗੀ ਹੈ। ਕਿਸ ਤਰ੍ਹਾਂ ਉਸ ਟਾਈਮ ਰੱਬ ਨਾਲ ਜੁੜਿਆ ਜਾ ਸਕਦਾ ਹੈਗਾ ਵਾ, ਮਨੋਂ ਉਹਨੂੰ ਪੁਕਾਰਿਆ ਜਾ ਸਕਦਾ ਹੈਗਾ ਵਾ ਔਰ ਉਹਦੀ ਯਾਦ ਤੋਂ ਆਨੰਦ ਤੇ ਰਸ ਲਿਆ ਜਾ ਸਕਦਾ ਹੈਗਾ ਵਾ। ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਜੀ ਕੋਲੋਂ ਜਾਣਾਂਗੇ। ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਹੈ। ਉਮੀਦ ਕਰਨੀ ਹਾਂ ਤੁਹਾਨੂੰ ਬਹੁਤ ਆਨੰਦ ਆਏਗਾ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਸਮਝ ਤੇ ਮਿਲ ਗਈ ਹੈ, ਪਤਾ ਤੇ ਚੱਲ ਗਿਆ, ਪਰ ਕਰਦਾ ਕੱਖ ਨਹੀਂ ਪਿਆ। ਪਤਾ ਤੇ ਇਹ ਚੱਲ ਗਿਆ, ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅੰਮ੍ਰਿਤ ਵੇਲਾ ਹੈ। ਅੱਧੀ ਰਾਤ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ। ਇਹਨਾਂ ਤਿੰਨ ਚਾਰ ਘੰਟਿਆਂ 'ਚ ਜੇ ਮੈਂ ਇੱਕ ਘੰਟਾ ਕਿਸੇ ਵਕਤ ਵੀ ਬੈਠ ਕੇ ਜਪ ਕਰਾਂ, ਬੜੀ ਗੱਲ ਹੈ। ਹਰ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ। ਹਰ ਧਨ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਬੜੀ ਬਖਸ਼ਿਸ਼। ਈਰਾਨੀ ਸੂਫੀ ਸੰਤ ਸ਼ੇਖ ਸਾਦੀ ਸਾਹਿਬ ਦਾ ਕਹਿਣਾ ਹੈ, ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਐ ਬੰਦੇ, ਜੇ ਤੂੰ ਦਿਨ ਦੇ ਸਮੇਂ ਸਾਰਾ ਦਿਨ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ, ਭਿਖਾਰੀ ਬਣ ਜਾ। ਇਸ ਤਰ੍ਹਾਂ ਬੈਲੈਂਸ ਬਣੇਗਾ। ਜੋ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਭਿਖਾਰੀ ਨਹੀਂ ਬਣਦੇ, ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ, ਉਹ ਫਿਰ ਭਿਖਾਰੀਆਂ ਦੀ ਤਰ੍ਹਾਂ ਜੀਣਗੇ, ਰੋਂਦੇ ਪਿੱਟਦੇ ਹੋਏ ਜੀਣਗੇ, ਕੁਰਲਾਉਂਦੇ ਹੋਏ ਜੀਣਗੇ। ਪਰ ਜੋ ਅੰਮ੍ਰਿਤ ਵੇਲੇ ਉਸ ਮਹਾਨ ਦਾਤੇ ਦੇ ਅੱਗੋਂ ਭਿਖਾਰੀ ਬਣ ਜਾਂਦੇ ਨੇ, ਫਿਰ ਉਹ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਬਾਦਸ਼ਾਹ। ਉਹ ਤੇ ਫਿਰ ਉਹ ਫਿਰ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ। ਤੋ ਖੈਰ ਮੈਂ ਅਰਜ਼ ਕਰਾਂ, ਜਿਸ ਨੂੰ ਇਹ ਸਮਝ ਆ ਗਈ ਹੈ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ, ਹੋਰ ਥਾਰੇ ਸਾਰੇ ਕਰਮ ਥੱਕ ਹਾਰ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ, ਇਹ ਸਭ ਕਰਮ ਕਾਂਡ ਹੈ ਜਿਹਦੇ ਚ ਮੇਰਾ ਮਨ ਨਹੀਂ ਹੈ, ਮੇਰਾ ਮਨ ਨਹੀਂ ਹੈ, ਕਰਮ ਕਾਂਡ। ਉਹ ਹਵਾ 'ਚ ਉੱਡ ਗਿਆ, ਵਾਹਿਗੁਰੂ ਵਾਹਿਗੁਰੂ ਆਖਿਆ ਜਿਹਨੂੰ ਮੈਂ ਸੁਣ ਨਹੀਂ ਰਿਹਾ। ਹਵਾ 'ਚ ਉੱਡ ਗਿਆ ਉਹ ਪਾਠ ਜਿਹਨੂੰ ਮੈਂ ਸੁਣ ਨਹੀਂ ਰਿਹਾ। ਬਾਹਰ ਦੀ ਵਾਈਬ੍ਰੇਸ਼ਨ ਠੀਕ ਹੋ ਸਕਦੀ ਹੈ, ਮੇਰਾ ਆਪਣਾ ਹਿਰਦਾ ਨਹੀਂ ਠੀਕ ਹੋ ਸਕਦਾ। ਅਗਰ ਠੀਕ ਹੋ ਸਕਦਾ ਹੈ ਤਾਂ ਗੁਸਤਾਖੀ ਮਾਫ, ਮੈਂ ਇਸੇ ਹੀ ਸ਼੍ਰੇਣੀ 'ਚ ਹਾਂ। ਕਈ ਪਾਠੀ ਜ਼ਿੰਦਗੀ ਭਰ ਤੋਂ ਮੇਰੇ ਨਾਲ ਨੇ, ਅਠਾਰਾਂ ਅਠਾਰਾਂ ਘੰਟੇ ਪਾਠ ਉਹ ਕਰ ਰਹੇ ਨੇ, ਚਾਰ ਚਾਰ ਤਿੰਨ ਤਿੰਨ ਅਖੰਡ ਪਾਠਾਂ 'ਚ ਡਿਊਟੀ।
ਚਾਲੀ ਸਾਲ ਪਹਿਲੇ ਵੀ ਕ੍ਰੋਧੀ ਹੁੰਦੇ ਸਨ, ਅੱਜ ਵੀ ਕ੍ਰੋਧੀ ਨੇ। ਚਾਲੀ ਸਾਲ ਪਹਿਲੇ ਵੀ ਮਹਾਲੋਭੀ ਹੁੰਦੇ ਸਨ, ਅੱਜ ਵੀ ਮਹਾਲੋਭੀ। ਚਾਲੀ ਸਾਲ ਪਹਿਲੇ ਹੀ ਈਰਸ਼ਾਲੂ ਹੁੰਦੇ ਸਨ, ਅੱਜ ਵੀ ਈਰਸ਼ਾਲੂ ਨੇ। ਔਰ ਗੁਸਤਾਖੀ ਮਾਫ, ਚਾਲੀ ਸਾਲ ਪਹਿਲੇ ਵੀ ਮਹਾਮੂਰਖ ਹੁੰਦੇ ਸਨ, ਅੱਜ ਵੀ ਮਹਾਮੂਰਖ। ਕੁਛ ਵੀ ਨਹੀਂ, ਕੁਛ ਵੀ। ਧੁਨ ਮੇ ਧਿਆਨ ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਧਰਮ ਦੀ ਸਾਧਨਾ ਹੈ ਧੁਨ ਦੇ ਚ ਧਿਆਨ। ਹੁਣ ਕੋਈ ਕਹੇਗਾ ਇੱਥੇ ਧਿਆਨ, ਪਰ ਗੁਰੂ ਨਾਨਕ ਕਹਿੰਦੇ ਨੇ ਧੁਨ ਮੇ ਧਿਆਨ। ਕੋਈ ਕਹੇਗਾ ਮੂਰਤੀ 'ਚ ਧਿਆਨ, ਦੀਵੇ 'ਚ ਧਿਆਨ, ਗੁਰੂ ਨਾਨਕ ਕਹਿੰਦੇ ਨੇ ਧੁਨ ਮੇ ਧਿਆਨ। ਸਭ ਨੇ ਆਪਣੀਆਂ ਆਪਣੀਆਂ ਗੱਲਾਂ ਬਣਾਈਆਂ, ਆਪਣੀਆਂ ਆਪਣੀਆਂ। ਔਰ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਤਸਦੀਕ ਨਹੀਂ ਕਰਦੇ, ਉਹ ਕਸੌਟੀ ਤੇ ਪੂਰੀ ਨਹੀਂ ਉਤਰਦੀ, ਫਿਰ ਮੱਥਾ ਕਿਹੜੀ ਗੱਲ ਦਾ ਟੇਕਦੇ ਪਏ ਹੋ ਗੁਰੂ ਗ੍ਰੰਥ ਸਾਹਿਬ? ਸਿਰਫ ਸਿਰ ਝੁਕਾਉਣਾ, ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ, ਬਾਕੀ ਸਭ ਕੁਝ ਉਹ ਕਰਨਾ ਜੋ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਉਲਟ। ਫਿਰ ਇਹ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ? ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾਏ। ਇੱਕ ਪੁੱਤਰ ਪਿਓ ਨੂੰ ਮੱਥਾ ਟੇਕੇ, ਉਹਦੀ ਪਰਕਰਮਾ ਵੀ ਕਰੇ, ਉਹਦੀ ਮੁੱਠੀ ਚਾਪੀ ਵੀ ਕਰੇ, ਤੇ ਪਿਤਾ ਕਹਿ ਦੇ ਪੁੱਤਰ ਜ਼ਰਾ ਇੱਕ ਗਿਲਾਸ ਪਾਣੀ ਦਾ ਲਾ, ਇਹ ਸਾਡੇ ਕੋਲ ਨਹੀਂ ਹੋਣਾ, ਇਹ ਤੂੰ ਆਪ ਕਰ। ਆਗਿਆ ਨਹੀਂ ਮੰਨਣੇ, ਹੁਕਮ ਨਹੀਂ ਮੰਨਣਾ। ਇੱਥੇ ਤੇ ਹੁਕਮ ਮੰਨੀਏ ਹੋਵੇ ਪਰਵਾਣ, ਤਾਂ ਖਸਮੇ ਕਾ ਮਹਿਲ ਪਾਇਸ। ਹੁਕਮ ਕਰਨ ਨਾਲ ਮਹਿਲ ਦੀ ਪ੍ਰਾਪਤੀ ਨਹੀਂ ਹੋਵੇਗੀ, ਹੁਕਮ ਮੰਨਣ ਨਾਲ ਹੋਵੇਗੀ। ਹਰ ਮਨੁੱਖ ਤੇ ਹੁਕਮਰਾਨ ਹੋਣਾ ਚਾਹੁੰਦਾ, ਮੇਰਾ ਹੁਕਮ ਚੱਲੇ, ਹੁਕਮ ਚੱਲੇ। ਚਲੋ ਤੂੰ ਹੁਕਮ ਹੋ, ਹੁਕਮਰਾਨ ਹੋਵੇਂਗਾ, ਪਰ ਗੁਰਦੁਆਰੇ ਆ ਕੇ ਤੇ ਹੁਕਮ ਮੰਨਣਾ ਹੀ ਪਏਗਾ। ਹੁਕਮ ਮੰਨੀਏ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ। ਹੁਕਮਰਾਨਾਂ ਦੀ ਤਰ੍ਹਾਂ ਅਗਰ ਤੂੰ ਗੁਰਦੁਆਰੇ ਆਇਆ, ਖਾਲੀ ਆਏਗਾ, ਖਾਲੀ ਚਲਾ ਜਾਏਗਾ, ਕੁਛ ਵੀ ਨਹੀਂ, ਕੁਛ ਵੀ ਨਹੀਂ। ਧਰਮ ਦੀ ਸਾਧਨਾ ਹੈ, ਮਨ ਦੀ ਸਾਧਨਾ। ਇਹਦੀ ਸਮਝ ਆ ਗਈ ਕਿ ਧੁਨ ਦੇ ਚ ਧਿਆਨ ਜੋੜਨਾ ਹੈ, ਇਸ ਨੂੰ ਕਹਿੰਦੇ ਨੇ ਜਗਿਆਸੂ, ਜਾਗ ਪਿਆ, ਸਮਝ ਆ ਗਈ।
ਸਿਰਫ ਸਮਝ ਹੀ ਨਹੀਂ ਆਈ, ਜਪ ਕਰਨ ਲੱਗ ਪਿਆ, ਧੁਨ ਧਿਆਨ ਦੀ ਸਾਧਨਾ ਕਰਨ ਲੱਗ ਪਿਆ। ਇਹ ਗੱਲ ਵੱਖਰੀ ਹੈ ਸਫਲਤਾ ਮਿਲੀ ਹੈ ਕਿ ਨਹੀਂ। ਸਫਲਤਾ ਪ੍ਰਭੂ ਦੇ ਹੱਥ 'ਚ ਹੈ, ਕਰਮ ਸਾਡੇ ਕੋਲ ਹੈ, ਬੀਜ ਸਾਡੇ ਕੋਲ ਹੈ, ਫਲ ਤੇ ਪ੍ਰਭੂ ਕੋਲ ਹੈ। ਇਸ ਵਾਸਤੇ ਸਾਨੂੰ ਕਿਹਾ, ਤੂੰ ਬੀਜ ਬਾਉਣ ਦੀ ਚਿੰਤਾ ਕਰ, ਫਲ ਦੀ ਚਿੰਤਾ ਪਰਮਾਤਮਾ ਕਰੇਗਾ, ਪਰਮਾਤਮਾ ਦੀ ਚਿੰਤਾ ਤੂੰ ਨਾ ਕਰ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਕੇਵਲ ਭਗਤ ਕੀਰਤਨ ਸੰਗ ਰਾਛੇ। ਫਲ ਦੀ ਇੱਛਾ ਤੂੰ ਰੱਖੀ, ਤੂੰ ਫਲ ਨਾਲ ਜੁੜਿਆ ਰਹੇਗਾ, ਕੀਰਤਨ ਨਾਲ ਨਹੀਂ ਜੁੜ ਸਕੇਗਾ। ਫਲ ਦੀ ਇੱਛਾ ਤੂੰ ਰੱਖੀ, ਵਾਹਿਗੁਰੂ ਮੰਤਰ ਦੇ ਜਪ ਨਾਲ ਤੂੰ ਨਹੀਂ ਜੁੜ ਸਕੇਗਾ, ਫਲ ਨਾਲ ਜੁੜਿਆ ਰਹੇ। ਇਸ ਵਾਸਤੇ ਤਮਾਮ ਮਹਾਪੁਰਸ਼ਾਂ ਨੇ ਕਿਹਾ, ਫਲ ਦੀ ਇੱਛਾ ਨੂੰ ਇੱਕ ਪਾਸੇ ਰੱਖੋ, ਕਿਉਂਕਿ ਫਲ ਤੇ ਅੱਜ ਨਹੀਂ, ਅੱਜ ਤੇ ਬੀਜ ਪਏ ਬੋਂਦੇ ਆ, ਫਲ ਲੱਗੇਗਾ ਕੁਝ ਦਿਨਾਂ ਬਾਅਦ। ਕਣਕ ਤੇ ਮੈਂ ਅੱਜ ਬੋਈਏ, ਪੰਜ ਛੇ ਮਹੀਨਿਆਂ ਬਾਅਦ ਫਲੀਭੂਤ ਹੋਏਗੀ। ਬੂਟਾ ਤੇ ਮੈਂ ਅੱਜ ਅੰਬ ਦਾ ਲਾਇਆ, ਪਰ ਫਲ ਤੇ ਪੰਜ ਛੇ ਸਾਲ ਬਾਅਦ ਲੱਗਣਗੇ ਨਾ। ਤੇ ਇਹਦਾ ਮਤਲਬ ਪੰਜ ਛੇ ਸਾਲ ਤੱਕ ਮੇਰਾ ਧਿਆਨ ਫਿਰ ਫਲ ਤੇ ਹੀ ਰਹੇਗਾ, ਬੀਜ ਤੇ ਰਿਹਾ ਹੀ। ਫਲ ਪ੍ਰਭੂ ਦੇ ਹੱਥ 'ਚ ਹੈ, ਬੀਜ ਮੇਰੇ ਹੱਥ 'ਚ ਹੈ। ਕਰਮ ਕਰਨ ਦੀ ਸੁਤੰਤਰਤਾ ਉਸਨੇ ਸਾਨੂੰ ਦਿੱਤੀ ਹੈ। ਕੀਤਾ ਹੋਇਆ ਕਰਮ ਫਲੀਭੂਤ ਹੋਵੇ, ਪ੍ਰਭੂ ਨੇ ਆਪਣੇ ਹੱਥ 'ਚ ਰੱਖਿਆ। ਜੋ ਸਾਡੇ ਹੱਥ 'ਚ ਹੈ ਉਹਦੀ ਚਿੰਤਾ ਅਸੀਂ ਆਪ ਕਰੀਏ, ਜੋ ਪਰਮਾਤਮਾ ਦੇ ਹੱਥ 'ਚ ਉਹ ਤੇ ਚਿੰਤਾ ਕਰਦਾ ਹੀ ਹੈ। ਨਾ ਕਰ ਚਿੰਤ ਚਿੰਤਾ ਹੈ ਕਰਤੇ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਾਏ। ਤੂੰ ਸਿਰਫ ਕਰਮ ਕਰ, ਜਿਵੇਂ ਧਨ ਕਮਾਉਣ ਵਾਸਤੇ ਕਰਮ ਕਰਦਾ ਹੈ, ਇਸ ਤਰ੍ਹਾਂ ਧਰਮ ਕਮਾਉਣ ਵਾਸਤੇ ਕਰਮ ਕਰ। ਪਰ ਧਨ ਕਮਾਉਣ ਵਾਸਤੇ ਜੋ ਤੂੰ ਕਰਮ ਕਰਦਾ ਹੈ, ਫਲ ਦੀ ਕਾਮਨਾ ਕਰਕੇ ਕਰਦਾ ਹੈ, ਠੀਕ ਹੈ, ਪਰ ਇੱਥੇ ਤੇ ਕਾਮਨਾ ਨੂੰ ਇੱਕ ਪਾਸੇ ਰੱਖੇਗਾ। ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਖੇਡ ਨਹੀਂ ਬਣੇਗੀ ਅਗਰ ਕਾਮਨਾ ਅੱਗੇ ਕਰ ਦਿੱਤੀ। ਉਂਝ ਵੀ ਦੇਖਿਆ ਜਾਏ, ਰਿਜ਼ਕ ਦੀ ਚਿੰਤਾ ਵੀ ਪਰਮਾਤਮਾ ਹੀ ਕਰਦਾ ਹੈ। ਮਨੁੱਖ ਨੂੰ ਤੇ ਥੋੜ੍ਹਾ ਜਿਹਾ ਉੱਦਮ ਕਰਨਾ ਪੈਂਦਾ, ਬਾਕੀ ਤੇ ਸਭ ਕੁਝ ਉਹ ਦੇ ਰਿਹਾ। ਜਿਹੜਾ ਬਹੁਤ ਜ਼ਰੂਰੀ ਹੈ, ਹਵਾ ਬੜੀ ਜ਼ਰੂਰੀ ਹੈ, ਕੋਈ ਬੰਦਾ ਹਵਾ ਕਮਾਉਣ ਵਾਸਤੇ ਨਹੀਂ ਜਾਂਦਾ।
ਪਾਣੀ ਬਹੁਤ ਜ਼ਰੂਰੀ ਹੈ। ਕੋਈ ਇੱਕ ਮੁਲਕ ਤੋਂ ਦੂਜੇ ਮੁਲਕ ਬੰਦਾ ਪਾਣੀ ਕਮਾਉਣ ਵਾਸਤੇ ਨਹੀਂ ਜਾਂਦਾ। ਜ਼ਰਾ ਰੋਟੀ ਔਖੀ ਹੈ, ਰੱਬ ਨੇ ਜਾਣ ਬੁੱਝ ਕੇ ਬਣਾਈ ਹੈ। ਇਹ ਕਮਾਉਣ ਵਾਸਤੇ ਆਪਣੇ ਘਰ ਤੋਂ ਦੂਜੇ ਘਰ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਇੱਕ ਮੁਲਕ ਤੋਂ ਦੂਜੇ ਮੁਲਕ ਜਾਂਦਾ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਪਾਣੀ ਦੇ ਦਰਿਆ ਚੱਲਦੇ ਨੇ, ਰੋਟੀਆਂ ਦੇ ਦਰਿਆ ਨਹੀਂ ਚੱਲਦੇ। ਪਾਣੀ ਦੀ ਬਾਰਿਸ਼ ਹੁੰਦੀ ਹੈ, ਰੋਟੀਆਂ ਦੀ ਬਾਰਿਸ਼ ਨਹੀਂ ਹੁੰਦੀ। ਜਿੱਥੇ ਮਨੁੱਖ ਬੈਠਾ ਹੈ, ਹਵਾ ਤੇ ਹੈ, ਪਵਨ ਤੇ ਉਸ ਨੂੰ ਮਿਲੇਗੀ, ਸਾਹ ਤੇ ਲੈਂਦਾ ਰਹੇ, ਪਰ ਜਿੱਥੇ ਮਨੁੱਖ ਹੈ ਉੱਥੇ ਰਿਜ਼ਕ ਨਹੀਂ ਹੈ। ਹਰ ਜਗ੍ਹਾ ਮਨੁੱਖ ਦਾ ਰਿਜ਼ਕ ਨਹੀਂ ਹੈ। ਜਿੱਥੇ ਰਿਜ਼ਕ ਹੈ ਉੱਥੇ ਹੀ ਜਾਣਾ ਪਏਗਾ। ਇਹਨੂੰ ਗੁਰੂ ਨਾਨਕ ਇੰਜ ਕਹਿੰਦੇ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚ ਹੈ। ਫਿਰ ਵੀ ਸਾਹਿਬ ਕਹਿੰਦੇ ਨੇ, ਕਿਰਤ ਤੇ ਤੂੰ ਕਰ, ਚਿੰਤਾ ਨਾ ਕਰ। ਕਿਉਂ? ਰਿਜ਼ਕ ਤੇ ਉਸਨੇ ਬਣਾਇਆ ਹੋਇਆ ਹੈ, ਲੱਭਣਾ ਤੈਨੂੰ ਪਏਗਾ। ਰਿਜ਼ਕ ਤੇ ਉਸਨੇ ਤੇਰਾ ਰੱਖਿਆ ਹੋਇਆ ਹੈ, ਲੱਭਣਾ ਤੈਨੂੰ ਪਏਗਾ, ਉਦਮ ਤੈਨੂੰ ਕਰਨਾ ਪਏਗਾ। ਸ਼ੇਖ ਸਾਦੀ ਸਾਹਿਬ ਇਸ ਦੇ ਉੱਤੇ ਇੱਕ ਬੜੀ ਪਰਬਲ ਦਲੀਲ ਦਿੰਦੇ ਨੇ, ਔਰ ਗੁਰਬਾਣੀ ਕਹਿੰਦੀ ਏ, ਜੀਵ ਦਾ ਜਨਮ ਬਾਅਦ ਦੇ ਚ ਆਉਂਦਾ ਹੈ, ਜੀਵ ਦਾ ਰਿਜ਼ਕ ਪਹਿਲੇ ਆਉਂਦਾ ਹੈ। ਪਹਿਲੇ ਦੇਤੇ ਰਿਜ਼ਕ ਸੰਬਾਹਾ, ਪਾਛੇ ਦੇਤੇ ਜੰਤ ਉਪਾਹਾ। ਜੀਵ ਬਾਅਦ ਦੇ ਚ ਪੈਦਾ ਹੁੰਦਾ ਹੈ, ਰਿਜ਼ਕ ਪਹਿਲੇ। ਇਹਦੇ ਤੇ ਕੋਈ ਪ੍ਰਤੱਖ ਪ੍ਰਮਾਣ ਚਾਹੀਦਾ ਹੈ, ਦਲੀਲ ਚਾਹੀਦੀ ਹੈ। ਸ਼ੇਖ ਸਾਦੀ ਦਿੰਦੇ ਨੇ, ਈਰਾਨੀ ਸੂਫੀ ਸੰਤ, ਉਹ ਕਹਿੰਦੇ ਨੇ, ਗਮੇ ਰੋਜ਼ੀ ਮਖੁਰ, ਰੋਟੀ ਦਾ ਗਮ ਨਾ ਕਰੇ, ਉਦਮ ਕਰੀ, ਚਿੰਤਾ ਨਾ ਕਰੇ। ਗਮੇ ਰੋਜ਼ੀ ਮਖੁਰ ਮਜ਼ਨ ਔਰਾਕ ਦਫ਼ਤਰ ਰਾ ਕੇ ਪੇਸ਼ੇ ਅਸਤਿਫਲ ਏਜ਼ਦ ਕਲ ਕੁਨਦ ਪਸਤਾਨੇ ਮਾਦਰ ਰਾ। ਦੇਖਦਾ ਨਹੀਂ, ਬੱਚੇ ਦਾ ਜਨਮ ਬਾਅਦ ਦੇ ਚ ਆਉਂਦਾ ਹੈ, ਮਾਂ ਦੇ ਅਸਤਣਾ ਦੇ ਚ ਦੁੱਧ ਪਹਿਲੇ ਬਣ ਜਾਂਦਾ, ਰਿਜ਼ਕ ਤੇ ਪਹਿਲੇ ਪਿਆ, ਬੱਚੇ ਦਾ ਜਨਮ ਤੇ ਬਾਅਦ ਦੇ ਚ ਹੈ। ਰਿਜ਼ਕ ਪਹਿਲੇ, ਜਨਮ ਬਾਅਦ ਦੇ ਚ। ਦੂਸਰਾ, ਰਿਜ਼ਕ ਬਹੁਤਾ ਹੈ, ਜੀਵ ਥੋੜੇ ਨੇ, ਸਭ ਕੁਝ ਬਹੁਤੋ ਬਹੁਤ ਉਪਾਇਆ। ਮਨੁੱਖ ਨੂੰ ਜੀਣ ਵਾਸਤੇ ਜਿਤਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ, ਰਹਿਣ ਨੂੰ ਜਿਤਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ। ਇੱਕ ਤਿਹਾਈ ਧਰਤੀ ਖਾਲੀ ਪਈ ਹੈ, ਬਿਲਕੁਲ ਖਾਲੀ ਪਈ ਹੈ। ਭਾਰਤ ਨਾਲੋਂ ਪੰਜ ਗੁਣਾ ਵੱਡਾ ਆਸਟ੍ਰੇਲੀਆ, ਕੁੱਲ ਚਾਰ ਕਰੋੜ ਦੀ ਆਬਾਦੀ ਹੈ। ਭਾਰਤ ਨਾਲੋਂ ਪੰਜ ਗੁਣਾ ਵੱਡਾ ਕੈਨੇਡਾ, ਕੁੱਲ ਢਾਈ ਕਰੋੜ ਦੀ ਆਬਾਦੀ ਹੈ। ਕੁਝ ਵੀ ਨਹੀਂ, ਸਾਰਾ ਖਾਲੀ ਪਿਆ।
ਸੈਂਕੜੇ ਮੀਲ ਤੱਕ ਕੋਈ ਕਸਬਾ ਨਹੀਂ ਹੈ, ਕੋਈ ਸ਼ਹਿਰ ਨਹੀਂ ਹੈ। ਆਸਟ੍ਰੇਲੀਆ ਦੇ ਦੋ ਦੋ ਹਜ਼ਾਰ ਮੀਲ ਤੱਕ ਕੋਈ ਸ਼ਹਿਰ ਨਹੀਂ ਹੈ, ਕੋਈ ਕਸਬਾ ਨਹੀਂ ਹੈ। ਇੰਨੀ ਧਰਤੀ ਖਾਲੀ ਪਈ ਹੈ। ਰਹਿਣ ਨੂੰ ਜਿਤਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ, ਪੀਣ ਨੂੰ ਜਿਤਨਾ ਪਾਣੀ ਚਾਹੀਦਾ ਹੈ ਬਹੁਤ ਜ਼ਿਆਦਾ ਹੈ, ਜੀਣ ਨੂੰ ਜਿਤਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ। ਜੀਵ ਥੋੜੇ ਨੇ, ਰਿਜ਼ਕ ਬਹੁਤ ਜ਼ਿਆਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਭ ਕੁਛ ਬਹੁਤੋ ਬਹੁਤ ਉਪਾਇਆ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਪਰ ਚਿੰਤਾ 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 ਰਿਜ਼ਕ ਦੀ ਜ਼ਰੂਰ ਹੈ ਮਨੁੱਖ ਨੂੰ, ਚਿੰਤਾ ਪ੍ਰਭੂ ਦੀ ਨਹੀਂ ਹੈ, ਪ੍ਰਮਾਤਮਾ ਦੇ ਨਾਮ ਦੀ ਨਹੀਂ ਹੈ। ਇਹ ਸਤਸੰਗ ਇਸ ਵਾਸਤੇ ਹੈ ਅਸੀਂ ਉਸ ਦਾ ਚਿੰਤਨ ਕਰ ਸਕੀਏ, ਉਹਨੂੰ ਯਾਦ ਕਰ ਸਕੀਏ। ਜਿਹਦੀ ਸਮਝ ਦੇ ਵਿੱਚ ਗੱਲ ਇਹ ਆ ਗਈ ਉਹਨੂੰ ਜਗਿਆਸੂ ਕਹਿੰਦੇ ਨੇ। ਕਿ ਜੇ ਸਮਝ ਕੇ ਚੱਲ ਪਿਆ, ਜਪ ਕਰਨ ਲੱਗ ਪਿਆ, ਉਹਨੂੰ ਸਾਧੂ ਕਹਿੰਦੇ ਨੇ। ਜੋ ਚੱਲ ਪਿਆ ਸਾਧੂ, ਪਰ ਜੋ ਚਲਦਿਆਂ ਚਲਦਿਆਂ ਪਹੁੰਚ ਗਿਆ ਉਹਨੂੰ ਸੰਤ ਕਹਿੰਦੇ ਨੇ। ਇਤਨੀ ਸੌਖੀ ਖੇਡ ਨਹੀਂ ਹੈ। ਬਾਕੀ ਸੰਸਾਰੀ ਨੇ, ਜਗਿਆਸੂ ਵੀ ਨਹੀਂ, ਸੰਸਾਰੀ ਨੇ। ਮੰਦਰ ਮਸਜਿਦ ਗੁਰਦੁਆਰਿਆਂ 'ਚ ਇਹਨਾਂ ਦੀ ਬਹੁਤ ਭਰਮਾਰ ਆਉਂਦੀ ਹੈ ਸੰਸਾਰੀਆਂ। ਸੰਸਾਰੀ ਕਰਮ, ਪੜਨਾ ਗੁਣਨਾ ਸੰਸਾਰ ਕੀ ਕਾਰ, ਸਭ ਸੰਸਾਰੀ ਕਰਮ ਚੱਲਦਾ। ਜਗਿਆਸੂ ਵੀ ਨਹੀਂ ਨੇ, ਸਮਝ ਵੀ ਕੋਈ ਨਹੀਂ। ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਹੁੰਦਾ, ਚਲੋ ਸੁਣ ਹੀ ਲਓ। ਦਸ ਹਜ਼ਾਰ ਕਿਧਰੇ ਸੰਸਾਰੀ ਮਨੁੱਖ ਬੈਠੇ ਹੋਵਨ ਨਾ, ਜੋ ਸਾਰੇ ਕਰਮ ਸੰਸਾਰ ਦੇ ਪ੍ਰਤੀ ਕਰਦੇ ਨੇ, ਸੰਸਾਰਕ ਕਾਮਨਾ ਨਾਲ, ਉਹਨਾਂ 'ਚ ਇੱਕ ਜਗਿਆਸੂ ਹੁੰਦਾ। ਇੱਕ ਦਸ ਜਗਿਆ ਦਸ ਹਜ਼ਾਰ ਦੇ ਕਰੀਬ ਜਗਿਆਸੂ ਬੈਠੇ ਹੋਵਨ, ਇੱਕ ਸਾਧੂ ਹੁੰਦਾ। ਔਰ ਦਸ ਹਜ਼ਾਰ ਸਾਧੂ ਬੈਠੇ ਹੋਵਨ, ਇੱਕ ਸੰਤ ਹੁੰਦਾ। ਕੋਟਨ ਮੇ ਨਾਨਕ ਕੋ ਨਾਰਾਇਣ ਜੈ, ਕਰੋੜਾਂ 'ਚ ਕੋਈ ਇੱਕ। ਇਤਨਾ ਕਠਿਨ ਹੈ, ਇਤਨਾ ਔਖਾ ਹੈ। ਜਿਸ ਨੂੰ ਇਹ ਸਮਝ ਆ ਜਾਏ, ਆਖਣ ਔਖਾ ਸਾਚਾ ਨਾਉ, ਇਹ ਸਾਧੂ ਹੈ। ਭਾਵੇਂ ਔਖਾ ਹੈ ਧੁਨ ਧਿਆਨ ਦੀ ਸਾਧਨਾ, ਫਿਰ ਵੀ ਕਰਨ ਲੱਗ ਪਿਆ, ਸਾਧੂ ਹੈ। ਕਰਦਿਆਂ ਕਰਦਿਆਂ ਜਿਹਨੂੰ ਸਫਲਤਾ ਮਿਲ ਗਈ, ਸੰਤ ਹੈ, ਸੰਤ।
ਤਾਂ ਹੁਣ ਮੈਂ ਅਰਜ਼ ਕਰਾਂ, ਰਸਨਾ ਜ਼ਬਾਨ ਵਕਤਾ ਬਣੇ, ਮਨ ਸਰੋਤਾ ਬਣੇ, ਧਰਮ ਦੀ ਇਹ ਸਾਧਨਾ। ਮਨ ਸੁਣੇ, ਜ਼ਬਾਨ ਵੀ ਬੋਲਦੀ ਏ, ਮਨ ਵੀ ਬੋਲਦਾ ਹੈ, ਸਭ ਦਾ। ਜ਼ਬਾਨ ਤੇ ਵਿਚਾਰੀ ਕਿਸੇ ਵਕਤ ਚੁੱਪ ਵੀ ਕਰ ਜਾਂਦੀ ਹੈ, ਮਨ ਤੇ ਫਿਰ ਵੀ ਚੁੱਪ ਨਹੀਂ ਕਰਦਾ, ਬੋਲਦਾ। ਰਾਤ ਨੂੰ ਸੁਪਨਿਆਂ ਦੀ ਦੁਨੀਆ ਰਚ ਲੈਂਦਾ, ਚੁੱਪ ਹੀ ਨਹੀਂ ਕਰਦਾ। ਤੇ ਧਰਮ ਦੀ ਸਾਰੀ ਸਾਧਨਾ ਹੈ, ਮਨ ਚੁੱਪ ਕਰੇ, ਨਿਰਾ ਚੁੱਪ ਨਾ ਕਰੇ, ਸੁਣੇ ਸੁਣੇ। ਮੈਂ ਫਿਰ ਅਰਜ਼ ਕਰਾਂ, ਕਿਧਰੇ ਇਸ ਨੂੰ ਕਪੋਲ ਕਲਪਨਾ ਨਾ ਸੁਣਨਾ, ਬਹੁਤ ਔਖਾ ਹੈ ਸੁਣਨਾ। ਅਗਰ ਕੋਈ ਸੁਣੇ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਏ ਦੁਖ ਪਾਪ ਕਾ ਨਾਸ। ਸੁਣਨਾ ਤੇ ਉਹੀ ਆਉਂਦਾ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ, ਧਿਆਨ ਨਾਲ ਸੁਣਨਾ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਗੁਰੂ ਦਾ ਸ਼ਬਦ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗੇ। ਸ਼ਬਦ ਮਨ ਨੂੰ ਤੀਰ ਦੀ ਤਰ੍ਹਾਂ ਲੱਗੇਗਾ। ਇੱਕ ਤੀਰ ਜੋ ਤਨ ਨੂੰ ਲੱਗਦਾ, ਇੱਕ ਤੀਰ ਜੋ ਮਨ ਨੂੰ ਲੱਗਦਾ। ਤੀਰ ਤਨ ਨੂੰ ਲੱਗੇ, ਗੁਸਤਾਖੀ ਮਾਫ, ਤਨ ਛਲਨੀ ਹੋਵੇਗਾ, ਖੂਨ ਨਿਕਲੇਗਾ ਤੇ ਤਨ ਤੜਪੇਗਾ, ਤੇ ਤੜਪਦਾ ਹੋਇਆ ਮਨੁੱਖ ਕਰਦਾ ਹੈ ਹਾਏ ਪਾਣੀ, ਹਾਏ ਪਾਣੀ, ਹਾਏ ਪਾਣੀ। ਗੁਰ ਸ਼ਬਦ ਦਾ ਤੀਰ ਮਨ ਨੂੰ ਲੱਗੇਗਾ, ਮਨ ਦੇ ਚੋਂ ਲੋਭ ਨਿਕਲੇਗਾ, ਵਿਕਾਰ ਨਿਕਲਣਗੇ, ਤੇ ਇਹੀ ਮਨ ਦੀ ਜ਼ਿੰਦਗੀ ਹੈ। ਫਿਰ ਤੜਪਦਾ ਹੋਇਆ ਮਨ ਕਰੇਗਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੰਠ ਖੁਸ਼ਕ ਹੋ ਗਿਆ, ਰੋਮ ਰੋਮ ਪਾਣੀ ਮੰਗਦਾ ਹੈ, ਤੇ ਉਹਦੀ ਜ਼ਬਾਨ ਜੋ ਕਹਿ ਰਹੀ ਹੈ ਹਾਏ ਪਾਣੀ ਪਾਣੀ ਪਾਣੀ, ਉਹ ਕਹਿਣਾ ਕੁਛ ਹੋਰ ਹੈ, ਪਿਆਸ ਤੇ ਲੱਗੀ ਕੋਈ ਨਹੀਂ, ਪਾਣੀ ਪਾਣੀ ਪਾਣੀ। ਇਹ ਵਾਹਿਗੁਰੂ ਵਾਹਿਗੁਰੂ ਦੇ ਜਪ, ਇਹ ਰਾਮ ਦੇ ਜਪ ਸਭ ਇਸ ਤਰ੍ਹਾਂ ਹੀ ਚੱਲਦੇ, ਇਸ ਤਰ੍ਹਾਂ ਪਿਆਸ ਤੇ ਹੈ ਕੋਈ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਤੀਰ ਤਨ ਨੂੰ ਲੱਗਿਆ ਤਾਂ ਪੀੜ ਤੇ ਹੋਵੇਗੀ, ਜੇ ਸ਼ਬਦ ਦਾ ਤੀਰ ਮਨ ਨੂੰ ਲੱਗਿਆ ਤਾਂ ਪੀੜ ਤੇ ਹੋਵੇਗੀ ਹੋਵੇਗੀ।
ਪੀੜ ਅਸਹਿ ਹੋ ਗਈ ਹੈ, ਅੱਖਾਂ ਤੋਂ ਖੂਨ ਜੋ ਹੈ ਹੰਝੂ ਨਿਕਲਣਗੇ, ਤੜਪਦਾ ਹੋਇਆ ਮਨੁੱਖ ਰੁਦਨ ਕਰ ਸਕਦਾ ਹੈ। ਤੀਰ ਸ਼ਬਦ ਦਾ ਮਨ ਨੂੰ ਲੱਗਿਆ ਤੇ ਮਨ ਦੀ ਜ਼ਿੰਦਗੀ ਇਹ ਵਿਕਾਰ ਵਿਕਾਰ ਨਿਕਲਣੇ ਸ਼ੁਰੂ ਹੋਏ ਨੇ। ਇਹ ਤੜਪਦਾ ਹੋਇਆ ਮਨ ਬੜੀ ਭਾਰੀ ਪੀੜਾ ਮਹਿਸੂਸ ਕਰੇਗਾ ਔਰ ਉਸ ਹਾਲਤ ਦੇ ਚ ਵੀ ਰੁਦਨ ਹੋ ਸਕਦਾ ਹੈ। ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹੇ ਚੱਲੇ ਜੀ। ਇਹਦੇ ਤੇ ਅਕਸਰ ਮੈਂ ਅਰਜ਼ ਕਰਦਾ ਹੁੰਦਾ, ਵਡਹੰਸ ਰਾਗ ਦੀ ਇੱਕ ਪੰਕਤੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਰੋਵੰਦੀ ਸਭ ਜਗ ਰੁੰਨਾ, ਰੁਨੜੇ ਵਣੋ ਪੰਖੇਰੋ। ਭਾਵ ਅਰਥ ਮੈਂ ਤੁਹਾਡੇ ਸਾਹਮਣੇ ਰੱਖਦਾ। ਮੈਂ ਰੋਈ ਰਿਜ਼ਕ ਦੀ ਖਾਤਰ, ਸਾਰੇ ਹੀ ਰੋਂਦੇ ਨੇ, ਪਸ਼ੂ ਪੰਛੀ ਤੱਕ ਰੋਂਦੇ। ਕਿਹੜੀ ਨਵੀਂ ਗੱਲ ਹੈ? ਰਿਜ਼ਕ ਨਾ ਮਿਲੇ, ਅੰਨ ਪਾਣੀ ਨਾ ਮਿਲੇ, ਦਾਣਾ ਦੁਣਕਾ ਨਾ ਮਿਲੇ, ਪੰਛੀ ਵੀ ਤੜਪਦੇ। ਮੈਂ ਰੋਵੰਦੀ ਸਭ ਜਗ ਰੁੰਨਾ, ਮੈਂ ਰੋਈ ਪਰਿਵਾਰ ਦੇ ਵਿਛੋੜੇ 'ਚ, ਸਾਰਾ ਸੰਸਾਰ ਰੋਂਦਾ। ਬੱਚੇ ਦੀ ਮੌਤ ਹੋ ਗਈ, ਬੰਦਰੀ ਤੜਪਦੀ ਹੈ, ਮੁਰਦਾ ਬੱਚੇ ਨੂੰ ਵੀ ਚੁੱਕੀ ਫਿਰਦੀ ਹੈ, ਨਹੀਂ ਛੋੜਦੀ। ਉਹ ਤੇ ਮੁਰਦਾ ਨੂੰ ਵੀ ਚੁੱਕੀ ਫਿਰਦੀ ਹੁੰਦੀ, ਨਹੀਂ ਛੋੜਦੀ। ਮੈਂ ਰੋਈ ਪਰਿਵਾਰ ਦੇ ਵਿਛੋੜੇ 'ਚ, ਸਾਰਾ ਜਗਤ ਰੋਂਦਾ। ਮੈਂ ਰੋਈ ਰਿਜ਼ਕ ਦੇ ਵਿਛੋੜੇ 'ਚ, ਸਾਰਾ ਜਗਤ ਰੋਂਦਾ, ਪਸ਼ੂ ਪੰਛੀ ਤੱਕ ਰੋਂਦੇ ਨੇ। ਮੈਂ ਰੋਵੰਦੀ ਸਭ ਜਗ ਰੋਨਾ, ਰੁਨੜੇ ਵਣੋ ਪਖੇਰੂ, ਪਰ ਇਕ ਨਾ ਰੁਨਾ ਮੇਰੇ ਤਨ ਕਾ ਬਿਰਹਾ, ਜਿਨਹੁ ਪਿਰੋਂ ਵਿਛੋੜੀ। ਰੋਂਦਾ ਹੈ ਮਨੁੱਖ ਵਿਛੋੜੇ 'ਚ, ਪਰਿਵਾਰ ਦਾ ਵਿਛੋੜਾ, ਮਿੱਤਰਾਂ ਦਾ ਵਿਛੋੜਾ, ਪੁੱਤਰਾਂ ਦਾ ਵਿਛੋੜਾ, ਧਨ ਸੰਪਦਾ ਦਾ ਵਿਛੋੜਾ, ਮਾਣ ਮਰਿਆਦਾ ਦਾ ਵਿਛੋੜਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਵਿਛੋੜਾ ਤੇ ਤੇਰਾ ਵੀ ਹੈ, ਤੇਰੇ ਵਿਛੋੜੇ ਨੇ ਨਾ ਤੜਪਾਇਆ ਨਾ ਰੁਲਾਇਆ। ਰੋਏ ਆਇਆ ਸੀ, ਪਰਿਵਾਰ ਦੀ ਖਾਤਰ ਰੋਏ ਹਾਂ, ਇਹ ਨਿਰੰਕਾਰ ਤੇਰੀ ਖਾਤਰ ਨਹੀਂ ਰੋਏ। ਰੋਏ ਹਾਂ ਅਸੀਂ ਧਨ ਸੰਪਦਾ ਦੀ ਖਾਤਰ ਰੋਇਆ, ਹੇ ਪ੍ਰਭੂ ਤੇਰੀ ਖਾਤਰ ਨਹੀਂ। ਰੋਇਆ ਤੇ ਅੱਜ ਤੱਕ ਮਨੁੱਖ ਇਤਨਾ ਹੈ, ਸੁਕਰਾਤ ਕਹਿੰਦੇ ਨੇ ਸੱਤਾਂ ਸਮੁੰਦਰਾਂ ਦੇ ਚ ਇਤਨਾ ਪਾਣੀ ਨਹੀਂ ਹੈ ਜਿਤਨਾ ਪਾਣੀ ਮਨੁੱਖ ਦੀ ਅੱਖਾਂ ਚੋਂ ਨਿਕਲ ਚੁੱਕਿਆ।
ਪਰ ਇਕ ਨਾ ਰੁਨਾ ਮੇਰੇ ਤਨ ਕਾ ਬਿਰਹਾ, ਜਿਨਹੁ ਬਿਰਹੋਂ ਵਿਛੋੜੀ। ਏ ਪ੍ਰਭੂ, ਵਿਛੋੜਾ ਤੇ ਤੇਰਾ ਵੀ ਹੈ, ਬਿਰਹਾ ਤੇ ਤੇਰਾ ਵੀ ਹੈ, ਇਹਨੇ ਤੜਪਾਇਆ ਨਹੀਂ, ਰੁਲਾਇਆ ਨਹੀਂ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ, ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਇਹ ਤੀਰ ਲੱਗ ਜਾਏ ਤੇ ਇੱਕ ਹਾਲਤ, ਉਸ ਅਵਸਥਾ ਨੂੰ ਸੰਤ ਸਿਰਮੌਰ ਭਗਤ ਕਬੀਰ ਜੀ ਨੇ ਬਿਆਨ ਕੀਤਾ, ਮੈਂ ਤੁਹਾਡੇ ਸਾਹਮਣੇ ਰੱਖਾਂ। ਉਹ ਜਦ ਤੀਰ ਲੱਗਦਾ ਤੇ ਹਾਲਤ ਕੀ ਹੋ ਜਾਂਦੀ। ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਐਸਾ ਬਾਣੀ ਦਾ ਬਾਣ ਲੱਗਿਆ, ਐਸਾ ਸ਼ਬਦ ਦਾ ਤੀਰ ਲੱਗਿਆ, ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ, ਗੁੰਗਾ ਹੋ ਗਿਆ। ਭਾਵ ਦੋ ਗੱਲਾਂ, ਇੱਕ ਤੇ ਪੀੜਾ ਐਸੀ ਜੋ ਬਿਆਨ ਨਹੀਂ ਹੋ ਸਕਦੀ, ਦੂਸਰਾ ਇਸ ਪੀੜਾ ਦੇ ਚ ਵੀ ਇਤਨਾ ਰਸ ਕਿ ਬਿਆਨ ਨਹੀਂ ਹੋ ਸਕਦਾ। ਤੁਸੀਂ ਆਖੋਗੇ ਮੈਂ ਕੀ ਕਹਿ ਰਿਹਾ, ਇੱਕੋ ਹੀ ਪੀੜਾ ਹੈ ਪਰਮਾਤਮਾ ਦੇ ਵਿਛੋੜੇ ਦੀ, ਅਗਰ ਕਿਸੇ ਨੂੰ ਮਹਿਸੂਸ ਹੋ ਜਾਏ ਤਾਂ ਕਈ ਦਫਾ ਜਗਿਆਸੂ ਕਹਿ ਦਿੰਦਾ ਰੱਬ ਨਹੀਂ ਮਿਲਦਾ ਤੇ ਨਾ ਮਿਲ, ਆਪਣੇ ਬਿਰਹੇ ਦੇ ਚ ਤੜਪਣ ਹੀ ਦੇ, ਇਹਦੇ ਚ ਵੀ ਸਵਾਦ ਹੈ। ਅਮੀਰ ਖੁਸਰੋ ਕਹਿੰਦਾ, ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ, ਫਿਰ ਦਿਲ ਮੇਂ ਕਿਆ ਰਹੇਗਾ ਜੋ ਹਸਰਤ ਨਿਕਲ ਗਈ। ਏ ਖੁਦਾ, ਤੇਰੇ ਪਿਆਰ ਦੇ ਚ ਵਿਛੋੜੇ ਚ ਹਿਰਦਾ ਮੇਰਾ ਤੜਪਦਾ, ਇਹਨੂੰ ਤੜਪਣ ਦੇ, ਇਹਦੇ ਚ ਵੀ ਰਸ ਹੈ, ਇਹਦੇ ਚ ਵੀ ਰਸ। ਭਗਤਾਂ ਨੇ ਇਸ ਦੇ ਬੜੇ ਬੜੇ ਅਨੁਭਵ ਬਿਆਨ ਕੀਤੇ ਨੇ। ਫਿਰ ਕਿਸੇ ਵਕਤ ਕਬੀਰ ਕਹਿੰਦੇ ਨੇ ਉਹ ਰਸ ਮੈਂ ਬਿਆਨ ਨਹੀਂ ਕਰ ਸਕਦਾ, ਗੁੰਗਾ। ਜਿਵੇਂ ਗੁੰਗਾ ਸਵਾਦ ਨਹੀਂ ਦੱਸ ਸਕਦਾ, ਮੈਂ ਨਹੀਂ ਦੱਸ ਸਕਦਾ। ਇਸ ਤੀਰ ਦੇ ਲੱਗਦਿਆਂ ਜੋ ਮੈਨੂੰ ਅਨੁਭਵੀ ਗਿਆਨ ਮਿਲਿਆ, ਅੰਦਰੋਂ ਸਮਝ ਆਈ ਹੈ, ਨਹੀਂ ਕਹਿ ਸਕਦਾ, ਨਹੀਂ ਕਹਿ ਸਕਦਾ, ਗੁੰਗਾ। ਦੂਸਰਾ, ਮੈਂ ਮਿਥਿਆ ਨਹੀਂ ਬੋਲ ਸਕਦਾ, ਝੂਠ ਨਹੀਂ ਬੋਲ ਸਕਦਾ, ਗੁੰਗਾ। ਮੈਂ ਕੌੜਾ ਨਹੀਂ ਬੋਲ ਸਕਦਾ, ਗੁੰਗਾ ਹੋ ਗਿਆ। ਮੈਂ ਫਿੱਕਾ ਨਹੀਂ ਬੋਲ ਸਕਦਾ, ਗੁੰਗਾ ਹੋ ਗਿਆ। ਮੈਂ ਕੌੜਾ ਨਹੀਂ ਬੋਲ ਸਕਦਾ, ਗੁੰਗਾ ਹੋ ਗਿਆ। ਸ਼ਾਇਦ ਆਪ ਨੂੰ ਪਤਾ ਹੋਵੇ, ਜਿਹੜੇ ਦਸ ਪਾਪ ਨੇ ਨਾ, ਦਸ ਦੋਖ, ਉਹਦੇ ਚ ਚਾਰ ਪਾਪ ਤੇ ਜ਼ਬਾਨ ਦੇ ਨੇ।
ਚਲੋ ਮੈਂ ਗਿਣਤੀ ਕਰਕੇ ਸੁਣਾ ਦਿਆਂ। ਚਾਰ ਪਾਪ ਜ਼ਬਾਨ ਦੇ। ਪ੍ਰਥਮ ਮਿਥਿਆ ਬੋਲਣਾ, ਦੂਸਰਾ ਫਿੱਕਾ ਬੋਲਣਾ, ਤੀਸਰਾ ਕੌੜਾ ਬੋਲਣਾ, ਚੌਥਾ ਵਿਅਰਥ ਬੋਲਣਾ, ਗੱਪ ਸ਼ਪ, ਐਵੇਂ ਖਾਮਖਾ ਫਿਜ਼ੂਲ ਬੋਲੀ ਜਾਵੇ, ਨਾ ਲੈਣਾ ਨਾ ਦੇਣਾ, ਆਪਣੀ ਐਨਰਜੀ ਵੇਸਟ ਕਰੀ ਜਾ ਰਹੇ। ਇਹ ਚਾਰ ਦੋਖ ਜ਼ਬਾਨ ਦੇ ਮੰਨੇ ਗਏ ਨੇ। ਬੋਲੀ ਜਾਂਦੇ, ਚੁੱਪ ਹੀ ਨਹੀਂ ਕਰਦਾ, ਉਸ ਨੂੰ ਬੇਬਾਕ ਕਹਿੰਦੇ ਨੇ। ਚਾਰ ਦੋਖ ਜ਼ਬਾਨ ਦੇ: ਮਿਥਿਆ ਬੋਲਣਾ, ਫਿੱਕਾ ਬੋਲਣਾ, ਕੌੜਾ ਬੋਲਣਾ, ਵਿਅਰਥ ਬੋਲਣਾ। ਤਿੰਨ ਪਾਪ ਮਨ ਦੇ: ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ, ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਤੇ ਕਿਸੇ ਦੀ ਇੱਜ਼ਤ ਆਪ।
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਅੰਮ੍ਰਿਤ ਵੇਲੇ ਦੀ ਮਹਿਮਾ ਬਿਆਨ ਕੀਤੀ। ਸੂਫੀ ਸੰਤ ਸ਼ੇਖ ਸਾਦੀ ਕਹਿੰਦੇ ਆ ਕਿ ਅਗਰ ਤੂੰ ਦਿਨ ਦੇ ਵਿੱਚ ਬਾਦਸ਼ਾਹਾਂ ਵਾਲੀ ਜ਼ਿੰਦਗੀ ਗੁਜ਼ਾਰਨਾ ਚਾਹੁੰਦਾ ਹੈ, ਤੇ ਫਿਰ ਰਾਤ ਦੇ ਆਖਰੀ ਪਹਿਰ ਰੱਬ ਨੂੰ ਪੁਕਾਰਨਾ ਸ਼ੁਰੂ ਕਰ ਦੇ, ਰੱਬ ਨਾਲ ਜੁੜਨਾ ਸ਼ੁਰੂ ਕਰ ਦੇ, ਫਕੀਰਾਂ ਦੀ ਤਰ੍ਹਾਂ ਮੰਗਤਾ ਬਣ ਜਾ, ਰੱਬ ਅੱਗੇ ਮੰਗਣਾ ਸ਼ੁਰੂ ਕਰ ਦੇ। ਫਿਰ ਹੀ ਤੂੰ ਦਿਨ ਦੇ ਵਕਤ ਕਾਮਯਾਬੀ ਹਾਸਲ ਕਰੇਗਾ, ਤੈਨੂੰ ਦਿਨ ਦੇ ਵਿੱਚ ਸਫਲਤਾ ਮਿਲੇਗੀ, ਕਿਉਂਕਿ ਉਹ ਟਾਈਮ ਜਿਹੜਾ ਵਾ ਰੱਬ ਦਾ ਟਾਈਮ ਹੈਗਾ ਵਾ। ਅਗਰ ਉਸ ਟਾਈਮ ਬੰਦਾ ਰੱਬ ਨੂੰ ਨਹੀਂ ਪੁਕਾਰਦਾ ਤਾਂ ਫਿਰ ਉਹ ਖਿਆਨਤ ਕਰਦਾ, ਰੱਬ ਦੇ ਵੇਲੇ 'ਚ ਉਹ ਖਿਆਨਤ ਕਰਦਾ ਹੈਗਾ ਵਾ। ਇਸ ਲਈ ਉਹ ਵੇਲਾ ਖਾਲਸਤਨ ਰੱਬ ਦਾ ਵੇਲਾ ਵਾ। ਜਦੋਂ ਉਹ ਵੇਲਾ ਆਵੇ, ਰੱਬ ਨਾਲ ਜੁੜਨੇ ਦੀ ਕੋਸ਼ਿਸ਼ ਕਰੋ। ਜਦੋਂ ਉਸ ਟਾਈਮ ਬੰਦਾ ਰੱਬ ਨੂੰ ਪੁਕਾਰਦਾ ਹੈ ਨਾ, ਤੇ ਉਹ ਮਨੋਂ ਜੁੜਦਾ ਹੈਗਾ ਵਾ, ਕਿਉਂਕਿ ਉਸ ਟਾਈਮ ਦੁਨੀਆ ਦੀਆਂ ਰੌਣਕਾਂ ਜਿਹੜੀਆਂ ਉਹਨੂੰ ਪ੍ਰਭਾਵਿਤ ਨਹੀਂ ਕਰਨ ਦਈਆਂ ਹੁੰਦੀਆਂ। ਉਸ ਟਾਈਮ ਉਹ ਮਨੋਂ ਰੱਬ ਨੂੰ ਪੁਕਾਰਦਾ ਹੈਗਾ ਵਾ ਔਰ ਰੱਬ ਵੀ ਉਸ ਬੰਦੇ ਦੀ ਪੁਕਾਰ ਲਾਜ਼ਮੀ ਸੁਣਦਾ ਜਿਹੜਾ ਰੱਬ ਨੂੰ ਉਸ ਟਾਈਮ ਪੁਕਾਰਦਾ ਹੈਗਾ ਵਾ, ਕਿਉਂਕਿ ਜਦੋਂ ਅੰਮ੍ਰਿਤ ਵੇਲੇ ਤੁਸੀਂ ਰੱਬ ਨੂੰ ਪੁਕਾਰੋਗੇ ਤੇ ਤੁਸੀਂ ਆਪਣੀ ਨੀਂਦ ਵੀ ਛੱਡੋਗੇ, ਗਰਮ ਬਿਸਤਰ ਵੀ ਛੱਡੋਗੇ। ਕਿਹਦੇ ਵਾਸਤੇ? ਰੱਬ ਵਾਸਤੇ। ਤੇ ਰੱਬ ਨੂੰ ਬੰਦੇ ਦੀ ਇਹ ਅਦਾ ਬਹੁਤ ਪਸੰਦ ਆਉਂਦੀ ਹੈ ਕਿ ਜਿਹੜਾ ਆਪਣਾ ਸਕੂਨ, ਆਪਣਾ ਜਿਹੜਾ ਜਿਹਦੇ ਨਾਲ ਉਹਨੂੰ ਸਕੂਨ ਮਿਲਣ ਦਿਆ, ਉਹ ਚੀਜ਼ਾਂ ਕੁਰਬਾਨ ਕਰਕੇ ਰੱਬ ਦੇ ਵਾਸਤੇ ਆ ਰਿਹਾ ਹੈਗਾ ਵਾ, ਰੱਬ ਨੂੰ ਯਾਦ ਕਰਨ ਲਈ, ਰੱਬ ਨੂੰ ਰਾਜ਼ੀ ਕਰਨ ਦੀ ਕੋਸ਼ਿਸ਼ ਕਰਨ ਦਿਆ ਹੈਗਾ ਵਾ, ਤੇ ਰੱਬ ਉਸ ਬੰਦੇ ਤੋਂ ਵੀ ਰਾਜ਼ੀ ਹੋ ਜਾਂਦਾ ਹੈਗਾ ਔਰ ਉਹਦੇ ਉੱਤੇ ਆਪਣੀ ਖਾਸ ਮਿਹਰ ਕਰਦਾ ਹੈਗਾ ਵਾ। ਔਰ ਹਮੇਸ਼ਾ ਕਾਮਯਾਬ ਲੋਕਾਂ ਦੀ ਜ਼ਿੰਦਗੀ ਦਾ ਅਗਰ ਤੁਸੀਂ ਮੁਤਾਲਿਆ ਕਰੋ, ਜਿੰਨੇ ਸੂਫੀ ਬਜ਼ੁਰਗ ਗੁਜ਼ਰੇ ਹੈਗੇ ਆ, ਅਵਤਾਰੀ ਪੁਰਸ਼ ਗੁਜ਼ਰੇ ਹੈਗੇ ਆ, ਨਬੀ ਪੈਗੰਬਰ ਗੁਜ਼ਰੇ ਹੈਗੇ, ਉਹਨਾਂ ਦੀਆਂ ਜ਼ਿੰਦਗੀਆਂ ਦਾ ਦੇਖੋ ਤੇ ਉਹ ਅੰਮ੍ਰਿਤ ਵੇਲੇ ਰੱਬ ਨਾਲ ਜੁੜਦੇ ਸੀਗੇ, ਰੱਬ ਨੂੰ ਪੁਕਾਰਦੇ ਸੀਗੇ, ਕਿਉਂਕਿ ਉਸ ਟਾਈਮ ਰੱਬ ਸੱਤਵੇਂ ਅਸਮਾਨ ਤੇ ਆ ਕੇ ਆਵਾਜ਼ ਲਾਉਂਦਾ ਹੈ ਕਿ ਹੈ ਕੋਈ ਮੇਰਾ ਬੰਦਾ ਜਿਹੜਾ ਮੇਰੇ ਕੋਲ ਅੱਜ ਬਖਸ਼ਿਸ਼ ਕਰਵਾ ਲਵੇ, ਮੇਰੇ ਕੋਲ ਰਿਜ਼ਕ ਅਗਰ ਕੋਈ ਲੈਣਾ ਚਾਹੁੰਦਾ ਤਾਂ ਮੈਂ ਉਹਨੂੰ ਰਿਜ਼ਕ ਦਾਂਗਾ, ਮੇਰੇ ਕੋਲ ਕੋਈ ਆਪਣੀ ਮਗਫਰਤ ਕਰਾਉਣਾ ਚਾਹੁੰਦਾ ਮੈਂ ਉਹਦੀ ਮਗਫਰਤ ਕਰਾਂਗਾ, ਮੇਰੇ ਕੋਲ ਆਪਣੀਆਂ ਮੁਰਾਦਾਂ ਪੂਰੀਆਂ ਕਰਾਉਣਾ ਚਾਹੁੰਦਾ ਹੈ ਤੇ ਹੈ ਕੋਈ, ਅੱਜ ਮੈਂ ਉਹਦੀ ਮੁਰਾਦ ਪੂਰੀ ਕਰਾਂਗਾ। ਔਰ ਉਸ ਟਾਈਮ ਜਦੋਂ ਰੱਬ ਨੂੰ ਪੁਕਾਰਿਆ ਜਾਵੇ ਤੇ ਰੱਬ ਜ਼ਰੂਰ ਪੁਕਾਰ ਸੁਣਦਾ ਹੈਗਾ ਵਾ। ਔਰ ਉਸ ਟਾਈਮ ਰੱਬ ਦੀ ਯਾਦ 'ਚ ਆਨੰਦ ਵੀ ਆਉਂਦਾ, ਰਸ ਵੀ ਮਿਲਦਾ ਹੈਗਾ ਵਾ, ਜਿਸ ਦੀ ਵਜ੍ਹਾ ਤੋਂ ਉਹਨੂੰ ਉਹ ਉਹਦੀ ਜ਼ਿੰਦਗੀ 'ਚ ਵੀ ਉਹ ਚੀਜ਼ਾਂ ਨਜ਼ਰ ਆਉਂਦੀਆਂ ਹੈਗੀਆਂ ਵਾ। ਔਰ ਉਸ ਟਾਈਮ ਰੱਬ ਨੂੰ ਪੁਕਾਰਨੇ ਦੀ ਵਜ੍ਹਾ ਤੋਂ ਇੱਕ ਖਾਸ ਮਿਹਰ ਰੱਬ ਦੀ ਹੁੰਦੀ ਹੈ ਉਸ ਬੰਦੇ ਦੇ ਉੱਤੇ ਜਿਹੜਾ ਅੰਮ੍ਰਿਤ ਵੇਲੇ ਰੱਬ ਨਾਲ ਜੁੜਦਾ ਹੈਗਾ ਵਾ ਔਰ ਉਸ ਨੂੰ ਪੁਕਾਰਦਾ ਹੈਗਾ ਵਾ। ਵੀਰੋ, ਤੁਹਾਨੂੰ ਇਹ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।